ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427719817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈ। ਕਾਫੀ ਵੀਰ ਦੀਆਂ ਵੈੜਾਂ ਨਾਲ ਦੋਤੇ ਲਾਈਆਂ ਵੀਆਂ। ਸੋ ਇਹਨਾਂ ਵਿੱਚੋਂ ਨਗ ਜੋ ਜ਼ਿਆਦਾ ਹੋ ਜਾਣ ਤੇ ਇੱਕ ਅੱਧਾ ਵੀਰ ਕਰ ਦਿੰਦਾ ਸੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਮੇਰਾ ਰਮਨਦੀਪ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਬਾਈ 8427741601।
84277।
41601।
41601। ਜਿਹੜਾ ਆਪਾਂ ਵੀਰ ਬੈੜ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਹੈ?
ਸੂਆ ਬਾਈ ਇਹਦਾ ਤੀਜਾ।
ਅੱਛਾ, ਤੀਜਾ ਸੂਆ ਸੂਰੀ ਆ। ਅੱਜ ਇਹਦੇ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਦੇ ਵਿੱਚ?
ਦਿਨ ਇਹਦੇ ਬਾਈ 26 ਤਰੀਕ ਨੂੰ ਪੂਰੇ ਆ।
ਇਹਦਾ 26 ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਈ 16, 10 ਦਿਨ ਪੈਂਡਿੰਗ ਪਿਆ।
10 ਦਿਨ ਰਹਿ ਗਏ, 10 ਦਿਨ ਰਹਿ ਗਏ।
ਤੇ ਕਿਹੜੇ ਸੀਮਨ ਦੀ ਆਪ ਇਹ?
ਆਪ ਬਾਈ ਇਹ ABS ਦੇ ਐਂਡੈਵਰ ਦੀ ਆ ਤੇ ਗੱਬਣ ਹੈਗੀ ਅਰਮਾਡਾ ਦੇ ਸੈਕਸਡ ਸੀਮਨ ਤੋਂ।
ਜੀ। ਅੱਛਾ, ਅਰਮਾਡਾ ਸੈਕਸਡ ਸੀਮਨ ਤੋਂ ਗੱਭਣ ਆ, 10 ਦਿਨ ਬਾਕੀ ਆ।
ਹਾਂ ਬਈ,
ਦੁੱਧ ਪਿਛਲੀ ਵਾਰ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਇਹਨੇ ਦਿੱਤਾ ਬਾਈ 30-32 ਲੀਟਰ ਪਿਛਲੇ ਤੋਂ।
ਅੱਛਾ, ਕਹਿੰਦਾ ਵਾ ਦੂਜੇ ਸੂਏ ਆਪਣੇ ਕੋਲ 30 ਕਿਲੋ ਤੋਂ ਅਬੱਬ ਚੱਲੀ ਆ ਪਾਰ।
ਹਾਂ ਬਾਈ, ਹਾਂ ਬਾਈ,
ਤੇ ਇਸ ਵਾਰ ਕੀ ਉਮੀਦ ਆ ਆਪਾਂ ਨੂੰ?
ਇਸ ਵਾਰ ਬਾਈ ਦੇਣਾ ਚਾਹੀਦਾ 35-36 ਲੀਟਰ ਦੁੱਧ ਦਾ।
ਅੱਛਾ, ਕਹਿੰਦਾ ਵਾ ਚਾਹੇ ਕੋਈ 30 ਕਿਲੋ ਮੰਨ ਕੇ ਲੈ ਜਾਏ, ਪਰ ਬੈੜ 32 33 ਕਿਲੋ ਵਾਲੀ ਹੈਗੀ ਆ।
ਹਾਂ ਬਈ, ਆਪਣੀ ਗਾਰੰਟੀ ਆ 32-33 ਲੀਟਰ ਦੁੱਧ ਦੀ।
ਤੇ ਚੋਣ ਚ ਵਾ ਥਣਾ ਥਣਾ ਦੀ ਓਕੇ ਆ?
ਜਮਾ ਓਕੇ ਆ ਬਈ।
ਕਿੰਨਾ ਟਾਈਮ ਪਹਿਲਾਂ ਦੁੱਧ ਡਰਾਈ ਕਰੀ ਆਪਾਂ ਇਹ?
ਦੁੱਧੋਂ ਡਰਾਈ ਕਰੀ ਨੂੰ ਇਹਨੂੰ ਹੋ ਗਏ ਘੱਟੋ ਘੱਟ 2.5 ਮਹੀਨੇ ਬਾਈ।
ਅੱਛਾ, 2.5 ਮਹੀਨੇ ਦਾ ਗੈਪ, ਟੂਬਾ ਟਾਬਾ ਚੜਾ ਕੇ।
ਟਰਾਂਜੀਸ਼ਨ ਵੀ ਚੱਲਦੀ ਨੂੰ ਹੋ ਗਿਆ 1.5 ਮਹੀਨਾ ਇਹਨੂੰ।
ਠੀਕ ਹੈ, ਮਾਨਾ ਟੂਬਾ ਵਗੈਰਾ ਚੜਾ ਕੇ ਓਕੇ ਕਰਤੀ ਤੇ ਪੂਰੀ ਟਰਾਈਜੈਸ਼ਨ ਵਗੈਰਾ ਚਾਰੀ ਵੀ ਆ।
ਹਾਂ, ਕੈਂਪਰਾਮੈਂਟ ਚੜੀ ਹੋਈ। ਹਾਂ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਥਣ ਵਗੈਰਾ ਦੇਖੋ, ਚਾਰੇ ਨਿਖਣਵੇਂ ਵਿੱਥੀ ਤੇ ਕੱਦ ਕਾਠ ਚੰਗਾ ਤੇ ਸਾਫ ਸੁਥਰੇ ਲੇਵੇ ਦੀ। ਤੀਜਾ ਸੂਆ ਜੈਨੂਅਨ ਸੂਰੀ ਆ, ਘਰੇਲੂ ਵੈੜ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਅਰਮਾਡਾ ਦਾ ਸੈਕਸਡ ਸੀਮਨ ਲੱਗਿਆ ਹੋਇਆ ਹਨਾ, ਤੇ ਆਪ ਆ ਗਈ ਇਹ ABS ਦਾ ਸੀਮਨ ਅੰਡੈਵਰ ਦੀ।
ਹਾਂ ਬਾਈ, ਇਹ ਵੀ ਐਸ ਦੇ ਐਂਡੈਵਰ ਦੀ ਬਾਈ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਬਾਕੀ ਬਾਡੀ ਸਟਰਕਚਰ, ਪੈਰਾਂ ਤੋਰਾ ਵਗੈਰਾ ਚੈੱਕ ਕਰੋ। ਸੋਹਣੀ ਸਾਫ ਸੁਥਰੀ ਵਜਨ ਵਜੂਦ ਵਾਲੀ ਵੈੜ ਆ। 10 ਦਿਨ ਸੂਣ ਦੇ ਵਿੱਚ ਇਹਦੇ ਪੈਂਡਿੰਗ ਪਏ ਹੈਗੇ ਤੇ ਦੁੱਧ ਦੀ ਉਮੀਦ ਤੁਸੀਂ 30 ਕਿਲੋ ਮੰਨ ਕੇ ਖਰੀਦੋ। ਬਾਕੀ ਮੇਰੇ ਮੌਸਮ ਚੰਗਾ, ਕਹਿੰਦਾ ਵਾ 32 33 35 ਕਿਲੋ ਤੱਕ ਬੈੜ ਦੁੱਧ ਪਾਉਣ ਦਾ ਦਮ ਰੱਖਦੀ ਆ। ਤੇ ਬਾਈ ਜੀ ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ ਜਮਾ।
ਹਾਂ ਹਾਂ ਬਾਈ।
ਸੋ ਵੀਰੋ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਕਿਸੇ ਵੀ ਵੀਰ ਦੇ ਪਸੰਦ ਆਉਂਦੇ ਆ ਨੰਬਰ ਸੰਪਰਕ ਕਰ ਸਕਦੇ ਹੋ। ਨੰਬਰ ਬੋਲ ਦਿਓ ਜੀ ਦੁਬਾਰੇ ਆਪਣਾ।
ਨੰਬਰ ਬਾਈ 8427741601।
ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।